ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈ ਜਿਹੜਾ ਉਹ ਇੱਕ ਇਹ ਹੈ ਕਿ ਇੱਕ ਤੁਹਾਨੂੰ +92 ਵਾਲੇ ਨੰਬਰ ਤੋਂ ਕਾਲ ਆਉਂਦੀ ਹੈ। ਉਹ ਕਹਿੰਦੇ ਵੀ ਤੁਹਾਨੂੰ ਗੱਲਾਂ 'ਚ ਉਲਝਾ ਕੇ ਕੁਛ ਨਾ ਕੁਛ ਤੁਹਾਡੇ ਤੋਂ ਪੁੱਛ ਲੈਣਗੇ ਅਤੇ ਫਿਰ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਨਗੇ। ਹੁਣ ਮੈਂ ਇਹ ਕਿਉਂ ਅੱਜ ਕਰਨ ਲੱਗਿਆ? ਕਿਉਂਕਿ ਮੇਰਾ ਕੰਮ ਇਹ ਹੈ ਵੀ ਆਧਾਰ ਕਾਰਡ ਨਾਲ ਅੰਗੂਠਾ ਲਾ ਕੇ ਪੈਸੇ ਕੱਢਣ ਦਾ ਮੇਰਾ ਕੰਮ ਹੈ। ਕਿਸੇ ਨੇ ਖਾਤੇ 'ਚ ਪਾਉਣੇ ਆ, ਕੱਢਣੇ ਆ, ਰੀਚਾਰਜ ਵਗੈਰਾ, ਮੇਰੀ ਦੁਕਾਨ ਹੈ ਅਤੇ ਮੇਰਾ ਚੈਨਲ ਵੀ ਚੱਲਦਾ ਇਹ। ਹੁਣ ਇੱਕ ਗੁੜੀਆ ਆਈ ਇੱਥੇ, ਉਹਦੇ ਨਾਲ ਉਹਦੇ ਦੋ ਛੋਟੇ ਛੋਟੇ ਬੱਚੇ ਸੀ। ਉਹਦੇ ਕੋਲ ਕਿਸੇ ਦਾ ਕਿਤੇ ਫੋਨ ਆਇਆ ਵੀ ਤੁਹਾਨੂੰ ਅਸੀਂ ਯੂਕੇ ਤੋਂ ਘਰ ਪਾਉਣ ਵਾਸਤੇ ਮਦਦ ਕਰਾਉਂਦੇ ਹਾਂ, ਕੋਈ ਗਰੀਬ ਪਰਿਵਾਰ ਦੀ ਬੱਚੀ ਸੀ। ਅਤੇ ਗੱਲਾਂ ਬਾਤਾਂ, ਤੁਸੀਂ 2000 ਸਾਨੂੰ ਪਾਇਓ, ਫਿਰ ਉਹ ਯੂਕੇ ਵਾਲੇ ਪੈਸੇ ਬੰਬੇ ਆ ਗਏ ਆ, ਫਿਰ ਬੰਬੇ ਤੋਂ ਤੁਹਾਡੇ ਅਕਾਊਂਟ 'ਚ ਪਾਵਾਂਗੇ। ਉਹ ਤੋਂ ਅਕਾਊਂਟ ਨੰਬਰ ਦਾ ਵੀ ਲੈ ਲਿਆ ਸੈਂਟਰ ਬੈਂਕ ਦਾ। ਅਤੇ ਚਲੋ ਉਹ ਵਿਚਾਰੇ ਮੇਰੇ ਕੋਲੇ ਆ ਗਏ ਅਤੇ ਮੈਨੂੰ ਉਹਨੇ ਸਕੈਨਰ ਦਿਖਾਇਆ। ਜਦੋਂ ਸਕੈਨਰ ਦੇਖਿਆ ਤਾਂ ਉਹ ਸਕੈਨਰ 'ਤੇ ਪੈਸੇ ਘਰੇ ਪਏ ਨਾ। ਮੈਂ ਉਹਨੂੰ ਕਿਹਾ ਵੀ ਗੁੱਡੀ ਬਿੱਲਿਆ ਬੇਟਾ, ਪੈਂਦੇ ਨਹੀਂ ਪੈਸੇ ਅਤੇ ਫੇਲ ਹੋ ਰਹੇ ਹੈ। ਉਹ ਕੀ ਹੋਇਆ ਵੀ ਜਦੋਂ ਉਹਨੇ ਕਾਲ ਕੀਤੀ ਤਾਂ ਉਹ ਬੰਦਾ ਹਿੰਦੀ 'ਚ ਬੋਲ ਰਿਹਾ। ਹੁਣ ਮੈਂ ਵੀ ਅੰਦਾਜ਼ਾ ਲਾਇਆ, ਮੈਂ ਕਿਹਾ ਐਡਾ ਹਿੰਦੀ ਬੋਲਣ ਵਾਲਾ ਵੱਡਾ ਦਾਨੀ ਤਾਂ ਕੋਈ ਹੋ ਨਹੀਂ ਸਕਦਾ, ਠੀਕ ਹੈ, ਵੀ ਜਿਹੜਾ ਪੰਜਾਬ 'ਚ ਪੈਸੇ ਭੇਜਦੇ। ਮੈਂ ਕਿਹਾ ਵੀ ਯੂਕੇ ਵਗੈਰਾ 'ਚ ਤਾਂ ਸਾਡੇ ਪੰਜਾਬੀ ਲੋਕ ਹੀ ਹੈ ਜਿਹੜੇ ਦਾਨ ਜ਼ਿਆਦਾ ਕਰਦੇ। ਚਲੋ ਆਪਾਂ ਇਹ ਨਹੀਂ ਕਹਿੰਦੇ ਕਰਦੇ ਉਹ ਵੀ ਹੈ, ਉਹ ਆਪਣੇ ਥਾਂ 'ਤੇ ਕਰਦੇ, ਪੰਜਾਬੀਆਂ ਨੂੰ ਨਹੀਂ ਕਰਦੇ ਉਹ, ਇਹ ਖਿਆਲ ਰੱਖਿਓ ਇਸ ਗੱਲ ਦਾ ਵੀ। ਅਤੇ ਹੁਣ ਗੱਲ ਕੀ ਹੋਈ, ਜਦੋਂ ਮੈਂ ਨੰਬਰ ਦੇਖਿਆ ਉਹ ਤੋਂ ਬੀਬੀ ਤੋਂ, ਉਹ +92 ਵਾਲਾ, ਅਤੇ ਉਹ ਨੰਬਰ ਵੀ ਕਿਵੇਂ ਦੇਖਿਆ, ਉਹਨਾਂ ਨੇ ਅਕਾਊਂਟ ਨੰਬਰ ਭੇਜਤਾ ਇੱਕ ਦਿੱਲੀ ਦਾ, ਨੀਰਜ ਕੁਮਾਰ ਬੰਦੇ ਦਾ ਨਾਂ ਸੀ ਅਤੇ ਉਹ ਬੈਂਕ ਆਫ ਬੜੌਦਾ the account number C, IFSC code ਵਗੈਰਾ ਸਾਰਾ ਭੇਜਤਾ। ਮੈਂ ਖੈਰ ਨਹੀਂ ਨੋਟ ਕੀਤਾ, ਉਹ ਬੱਚੇ ਸੀ, ਮੈਂ ਕਿਹਾ ਅਗਲੇ ਨੂੰ ਕਈ ਵਾਰੀ ਮਨ 'ਚ ਹੋ ਜਾਂਦਾ ਵੀ ਪਤਾ ਨਹੀਂ ਕਿਉਂ ਕਰਦੇ। ਅਤੇ ਉਹ ਬੰਦੇ ਨਾਲ ਜਦੋਂ ਉਹਨੇ, ਮੈਂ ਕਿਹਾ ਵੀ ਕਾਲ ਲਾਓ, ਮੈਂ ਕਾਲ ਲਾ ਲਈ ਉਹਦੇ ਫੋਨ ਤੋਂ, ਕੁੜੀ ਦੇ ਤੋਂ। ਮੈਂ ਜਦੋਂ ਲਾਈ, ਮੈਂ ਕਿਹਾ ਜੀ ਹਾਂਜੀ ਦੱਸੋ। ਕਹਿੰਦੀ ਜੀ ਅਸੀਂ ਬੰਬੇ ਤੋਂ ਬੋਲਦੇ ਹਾਂ। ਮੈਂ ਕਿਹਾ ਕਿੱਥੋਂ? ਕਹਿੰਦੇ ਯੂਕੇ ਤੋਂ। ਮੈਂ ਕਿਹਾ ਵੀ ਇਹ ਨੰਬਰ ਤਾਂ 92 ਵਾਲਾ, ਵੀ ਬੰਬੇ ਕਦੋਂ ਤੋਂ ਇਹ 92 ਚੱਲਣ ਲੱਗ ਗਿਆ? ਅਤੇ ਨਹੀਂ ਜੀ, ਮੈਂ ਕਿਹਾ ਮੈਂ ਸਾਰਾ ਕੁਝ ਜਾਣਦਾ, ਕਿਉਂਕਿ ਮੇਰਾ ਬਹੁਤ ਇਹ ਵਾਹ ਪੈਂਦਾ ਰਿਹਾ ਇਹਨਾਂ ਨਾਲ ਪਹਿਲਾਂ ਵੀ ਅਤੇ ਹੁਣ ਵੀ। ਮੈਂ ਪਹਿਲਾਂ ਵੀ ਆਪਦੇ ਚੈਨਲ 'ਤੇ ਇੱਕ ਮੇਰੇ ਨਾਲ ਵੀ ਹੋਇਆ ਸੀ ਉਵੇਂ ਵੀ, ਮੈਂ ਮਤਲਬ ਕਿ ਉਹਨੂੰ ਉਲਝਾਈ ਗਿਆ ਸੀ ਅਤੇ ਮੈਂ ਵੀਡੀਓ ਬਣਾ ਕੇ ਪਾਈ ਹੈ। ਅੱਜ ਦਾ ਮੇਰਾ ਵੀਡੀਓ ਦਾ ਮਕਸਦ ਇਹੀ ਹੈ ਵੀ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੋ, ਕਿਉਂਕਿ ਜੇ ਨਾ ਮੈਂ ਉਹ ਧਿਆਨ ਦਿੰਦਾ ਅਤੇ ਮੈਂ ਉਵੇਂ ਫੜ ਕੇ ਉਹ ਤੋਂ IFSC code ਅਤੇ ਉਹਦਾ ਖਾਤਾ ਨੰਬਰ ਕਰਕੇ ਅਤੇ ਉਹਦਾ 2000 ਰੁਪਈਆ ਪਾ ਦਿੰਦਾ, ਮੈਨੂੰ ਤਾਂ ਰੁਪਈਏ ਮਿਲਣੇ ਸੀ 20, ਠੀਕ ਹੈ। ਹੁਣ ਜੇ ਮੈਂ ਆਪਦੇ 20 ਦੇ ਲਾਲਚ ਦੇ ਵਿੱਚ ਉਹਦੇ ਪੈਸੇ ਪਾ ਦਿੰਦਾ, ਉਹ ਗਰੀਬ ਦਾ 2000 ਦਾ ਨੁਕਸਾਨ ਹੋ ਗਿਆ ਸੀ।
ਨੁਕਸਾਨ ਹੋ ਗਿਆ ਸੀ। ਤੇ ਮੈਂ ਜਦੋਂ ਦੇਖਿਆ, ਮੈਂ ਕਿਹਾ ਬਿੱਲਿਆ ਗਲਤ ਹੈ, ਪਰ ਉਹਨੂੰ ਮੈਂ 5-7 ਮਿੰਟਾਂ ਦੇ ਵਿੱਚ ਨਾ ਉਹ ਬੱਚੇ ਨੂੰ ਸਮਝਾ ਤਾ ਗੁੱਡੀ ਨੂੰ ਵੀ ਭਾਈ ਬਿੱਲਿਆ, ਇਹ ਗਲਤ ਹੈ, ਇਹ ਕੋਈ ਤੁਹਾਡੀ ਮਦਦ ਕਰਨ ਵਾਲੇ ਨਹੀਂ, ਇਹ ਤਾਂ ਐਂ ਆ। ਉਹ ਦਿਖਾਇਆ ਤੇ ਉਹ ਪਾਕਿਸਤਾਨ ਦਾ ਨੰਬਰ ਹੈ। ਤੇ ਉਹ ਬੰਦਾ ਜਦੋਂ ਉਹਨੂੰ ਪਤਾ ਲੱਗਿਆ ਵੀ ਬੰਦਾ ਬੋਲਣ ਲੱਗ ਗਿਆ ਕੋਈ, ਮੈਂ ਕਿਹਾ ਵੀ ਮੈਂ ਸਾਰਾ ਕੁਝ ਜਾਣਦਾ, ਜਿਹੜੇ ਤੂੰ ਨਾਂ ਹੋਰ ਲਿਖਾਉਣਾ, ਨੰਬਰ ਕੁਛ ਹੋਰ ਆ, ਫੋਟੋ ਕੁਛ ਹੋਰ ਹੈ। ਤੇ ਉਹ ਫੋਨ ਕੱਟ ਗਿਆ, ਕੱਟ ਗਿਆ। ਫਿਰ ਉਹ ਬੱਚੇ ਨੂੰ ਮੈਂ ਸਮਝਾਇਆ। ਤੇ ਅਸਲ ਜਿਹੜਾ ਗੱਲ ਦਾ ਮੈਂ ਤੁਹਾਨੂੰ ਸਾਰਾ ਨਿਚੋੜ ਦੇਣਾ ਚਾਹੁੰਦਾ ਇਹ ਹੈ ਵੀ ਜਦੋਂ ਤੁਹਾਨੂੰ ਕਿਸੇ ਨੇ ਕੋਈ ਡੋਨੇਸ਼ਨ ਦੇਣੀ ਹੈ, ਕੋਈ ਦਾਨ ਦੇਣਾ, ਕੋਈ ਤੁਹਾਡੀ ਹੈਲਪ ਕਰਨੀ ਹੈ, ਮਦਦ ਕਰਨੀ ਹੈ, ਉਹ ਤੁਹਾਡੇ ਘਰ ਤੱਕ ਅਪਰੋਚ ਕਰੂ ਬੰਦਾ, ਠੀਕ ਹੈ, ਕਿਸੇ ਥਰੂ ਕਰੇ, ਅਗਲਾ ਐਂ ਦਊ ਵੀ ਮੇਰੇ ਭਰਾ ਐਂ ਕਰਕੇ ਨਾ ਕਈ ਵਾਰੀ ਕੋਈ ਵਿਚਾਰਾ ਲੋੜਵੰਦ ਬੰਦਾ ਜ਼ਿਆਦਾ ਫਸ ਜਾਂਦਾ। ਤੇ ਇਹਨਾਂ ਚੀਜ਼ਾਂ 'ਤੇ ਵੀ ਤੁਸੀਂ ਜਿੰਨਾ ਚਿਰ ਤੁਹਾਨੂੰ ਕਨਫਰਮ ਨਾ ਨਾ ਹੋਵੇ ਵੀ ਹਾਂ ਇਹ ਵਾਕਈ ਸਹੀ ਹੈ, ਕਿਸੇ ਨੂੰ ਦਿਖਾਓ ਪੜ੍ਹੇ ਲਿਖੇ ਬੰਦੇ ਨੂੰ ਅਕਾਊਂਟ ਨੰਬਰ, ਕਿਸੇ ਪੜ੍ਹੇ ਲਿਖੇ ਬੰਦੇ ਨਾਲ ਗੱਲ ਕਰਾਓ ਬੰਦੇ ਦੀ ਵੀ ਭਾਈ ਆਹ ਸਾਡੇ ਬੰਦੇ ਨੇ, ਇਹਦੇ ਨਾਲ ਗੱਲ ਕਰ, ਫੇਰ ਦੱਸ, ਤੇ ਫੇਰ ਜਾ ਕੇ ਕਿਤੇ ਪੈਸੇ ਪੂਸੇ ਪਵਾਇਆ ਕਰੋ। ਇਹ ਖਾਸ ਕਰ ਜਿਹੜੀ ਨਾ ਵੀਡੀਓ ਹੈ, ਇਹ ਵਿਚਾਰੇ ਜਿਹੜੇ ਮਿਡਲ ਕਲਾਸ ਜਾਂ ਲੋਅ ਕਲਾਸ ਫੈਮਲੀਆਂ ਉਹਨਾਂ 'ਚ ਜ਼ਿਆਦਾ ਵਾਪਰਦੀਆਂ, ਕਿਉਂਕਿ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਵੀ ਤੁਹਾਡੀ ਲਾਟਰੀ ਨਿਕਲੀ ਕਈ ਵਾਰੀ ਇਹ ਵੀ ਕਿਹਾ ਜਾਂਦਾ। ਤੇ ਜਦੋਂ ਆਪਾਂ ਲਾਟਰੀ ਪਾਈ ਨਹੀਂ ਹੁੰਦੀ ਤੇ ਨਿਕਲੂ ਕਿੱਥੋਂ? ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਭਾਈ ਜੇ ਕੋਈ +92 ਜਮ੍ਹਾਂ ਦਾ ਨਿਸ਼ਾਨ ਲਾ ਕੇ 92 ਵਾਲੇ ਤੋਂ ਆਵੇ ਨਾ ਫੋਨ, ਤੇ ਉਹਨੂੰ ਕਿਰਪਾ ਕਰਕੇ ਬਾਚ ਲਿਆ ਕਰੋ, ਠੀਕ ਹੈ ਨਾ। ਉਹ ਬੰਦੇ ਬੈਠੇ ਹੁੰਦੇ ਆ ਇੱਥੇ ਹੀ ਕਿਤੇ, ਕਿਉਂਕਿ ਉਹਨਾਂ ਨੇ ਅਕਾਊਂਟ ਨੰਬਰ ਦਿੱਲੀ ਦਾ ਜਾਂ ਬੰਬੇ ਦਾ ਦੇਣਾ। ਹੁਣ ਉਹਨਾਂ ਨੇ ਦਿੱਲੀ ਦਾ ਦਿੱਤਾ ਸੀ, ਬੈਂਕ ਆਫ ਬੜੌਦਾ the account number. ਉਹ ਤੁਹਾਡੇ ਤੋਂ ਪੈਸੇ ਪਾ ਕੇ ਮੁੜ ਕੇ ਸੁੱਚ ਕਰ ਲੈਂਦੇ ਨੇ। ਮੈਨੂੰ ਕਈ ਜਾਣਕਾਰੀਆਂ ਇਹੋ ਜਿਹੀਆਂ ਮਿਲੀਆਂ, ਮੈਨੂੰ ਖੁਦ ਵੀ ਇਹ ਗੱਲਾਂ ਕਹਿੰਦੇ ਸੀ ਵੀ ਤੁਸੀਂ ਪੈਸੇ ਪਵਾਓ ਜੀ, ਐਂ ਕਰੋ ਜੀ, ਫਲਾਂ ਕਰੋ ਜੀ। ਤੇ ਇੱਕ ਵਾਰੀ ਮੇਰੇ ਨਾਲ ਵੀ ਐਂ ਕਰਦੇ ਸੀ, ਮੈਂ ਤਾਂ ਸਮਝ ਗਿਆ ਸੀ ਉਹਦੀ ਗੱਲ ਨੂੰ ਪਹਿਲਾਂ ਹੀ। ਪਰ ਇਹਨਾਂ ਚੀਜ਼ਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਦੁਨੀਆ ਠੱਗੋ ਠੱਗੀ ਦੀ ਹੈ। ਤੇ ਕਿਰਪਾ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਭੈਣਾਂ ਭਰਾਵਾਂ ਨੂੰ, ਵੀ ਭਾਈ ਐਂ ਨਾ ਕਰਿਆ ਕਰੋ। ਮੇਰੇ ਕੋਲ ਨਾ ਇੱਕ ਹੁਣ ਤੁਹਾਡੀ ਛੋਟੀ ਜਿਹੀ ਗੱਲ ਹੋਰ ਸੁਣਾਉਣਾ, ਵੀਡੀਓ ਵੀ ਲੰਬੀ ਹੁੰਦੀ ਹੈ। ਇੱਥੇ ਉਹ ਜਾਮਨਗਰ ਹਾਈਵੇ ਐਕਸਪ੍ਰੈਸ ਬਣ ਰਿਹਾ, ਉਹਦੇ ਵਿੱਚ ਨਾ ਇੱਕ ਡਰਾਈਵਰ ਹੈ, ਅਨਪੜ੍ਹ ਆ, ਉਹ ਅਨਪੜ੍ਹ ਹੈ ਤੇ ਉਹਨੇ ਮੋਬਾਈਲ ਲਿਆ ਨਵਾਂ ਨਵਾਂ, ਨਵਾਂ ਨਵਾਂ ਮੋਬਾਈਲ ਲਿਆ। ਤੇ ਉਹ ਮੇਰੇ ਕੋਲੇ ਆਉਂਦੇ ਜਾਂਦੇ ਰੀਚਾਰਜ ਕਰਾਉਣ, ਖਾਣ ਪੀਣ ਵਾਲੀਆਂ ਚੀਜ਼ਾਂ ਲੈਣ। ਉਹਨੇ 550 ਰੁਪਈਆ ਕਿਸੇ ਬੰਦੇ ਨੂੰ ਪਾਇਆ, ਗੂਗਲ ਪੇ ਕਰਾਇਆ, ਠੀਕ ਹੈ ਜੀ। ਹੁਣ ਉਹ ਉਹਦੇ ਨਾਲ ਜਦੋਂ ਗੱਲ ਕਰ ਰਿਹਾ, ਗੱਲ ਕਰ ਰਿਹਾ, ਮੇਰਾ ਵੀ ਤਜਰਬਾ, ਮੈਂ ਵੀ ਜ਼ਿੰਦਗੀ ਦੇ ਬਹੁਤ ਸਾਰੇ ਤਜਰਬੇ ਕੀਤੇ ਨੇ, ਠੀਕ ਹੈ, ਬਹੁਤ ਕੁਛ ਮਹਾਰਾਜ ਦੀ ਕਿਰਪਾ ਨਾਲ ਪੜ੍ਹਿਆ ਵੀ ਹੈ ਤੇ ਜ਼ਿੰਦਗੀ 'ਚ ਵਿਚਰਿਆ, ਬਹੁਤ ਲੰਬੇ ਪੈਂਡਿਆਂ 'ਚੋਂ ਲੰਘੇ ਹੈ।
ਤੇ ਉਹ 550 ਰੁਪਈਆ ਉਹ ਬੰਦੇ ਨੇ ਉਹਨੂੰ ਬੰਦੇ ਨੂੰ ਪਾਤਾ, ਠੀਕ ਹੈ। ਤੇ ਉਹ ਮੈਨੂੰ ਕੰਪਨੀ ਵਾਲਾ ਬੰਦਾ ਕਹਿੰਦਾ ਵੀ ਪਾਜੀ, ਉਹ ਜਿਵੇਂ ਬੋਲਦੇ ਹੁੰਦੇ, ਪਾਜੀ ਕਹਿੰਦਾ ਮੇਰੇ ਨਾ ਪੈਸੇ ਆਏਂਗੇ ਆਪਕੇ ਪਾਸ, ਮੈਂਨੇ ਆਪਕਾ ਆਹ ਸੌਰੀ ਗੂਗਲ ਪੇ ਵਾਲਾ ਨੰਬਰ ਦਿੱਤਾ ਉੱਥੇ। ਮੈਂ ਕਿਹਾ ਵੀ ਦੇ ਦੇ, ਕੋਈ ਗੱਲ ਨਹੀਂ। ਉਹ ਕੱਲ੍ਹ ਦੀ ਗੱਲ ਹੈ, ਅੱਜ ਤਾਂ ਮੰਨ ਕੇ ਚੱਲੋ ਵੀ 19 ਤਰੀਕ ਹੋ ਗਈ ਨਾ, ਕੱਲ੍ਹ 18 ਦੀ ਸੀ ਉਹ। ਆਹ ਜਿਹੜੀ ਮੈਂ ਲੜਕੀ ਵਾਲੀ ਗੱਲ ਸੁਣਾਈ ਹੈ ਹੁਣੇ ਦੀ ਸੀ, 19 ਤਰੀਕ ਦੀ, ਮੰਨ ਕੇ ਚੱਲੋ 1:15 ਵਜੇ ਦੀ। ਤੇ ਉਹ 1.5 ਲੱਖ ਉਹਨਾਂ ਨੇ ਕਾਹਦਾ ਪਾਉਣਾ ਸੀ, ਤੁਹਾਡੇ ਤਾਂ ਜੀ ਪੈ ਨਹੀਂ ਰਿਹਾ। ਮੈਂ ਕਿਹਾ ਯਾਰ ਗੱਲ ਸੁਣ, ਮੇਰਾ ਤਾਂ ਕੰਮ ਹੀ ਇਹ ਹੈ ਵੀ ਮੈਂ ਕਿਸੇ ਦੇ ਪੈਸੇ ਪਾ ਤੇ ਕੱਢ ਤੇ, ਪੈਸੇ ਪਾ ਤੇ ਕੱਢ ਤੇ, ਵੀ ਇਹ ਕਿਉਂ ਨਹੀਂ ਪੈਂਦੇ। ਹੁਣ ਰੌਲਾ ਕੀ ਸੀ ਵੀ ਉਹਨੇ ਉਹਦਾ 550 ਰੁਪਈਆ ਹੜੱਪਣਾ ਸੀ, ਠੀਕ ਹੈ। ਮੁੜ ਕੇ ਉਹ ਬੰਦਾ ਮੇਰੇ ਕੋਲੇ ਆ ਗਿਆ ਸ਼ਾਮ ਨੂੰ ਰੀਚਾਰਜ ਕਰਾਉਣ, ਨੈੱਟ ਪੈਕ ਪਵਾਉਣ ਐਕਸਟਰਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਉਹਨੇ ਪਾਏ ਨਹੀਂ ਹੈ। ਉਹ ਵਿਚਾਰਾ ਹੁਣ ਦੱਸੇ ਕੀ, ਕਿਉਂਕਿ ਉਹ ਲੁੱਟ ਗਿਆ ਜਿਹੜਾ ਬੰਦਾ ਨਾ, ਦੱਸਦਾ ਵੀ ਨਹੀਂ ਹੁੰਦਾ ਇਹ ਗੱਲ ਨੂੰ, ਕਈ ਵਾਰੀ ਸੰਗ ਮੰਨ ਜਾਂਦਾ ਵੀ ਯਾਰ ਆਪਾਂ ਐਡੀ ਦੂਰ ਰਹਿੰਦੇ ਹਾਂ, ਯੂਪੀ ਦਾ ਉਹ, ਵੀ ਕਿਉਂ ਦੱਸੀਏ ਵੀ ਯਾਰ ਮੇਰੇ ਨਾਲ ਐਂ ਹੋ ਗਿਆ। ਹੁਣ ਉਹ ਵੱਜ ਗਈ ਉਹਦੇ ਨਾਲ 550 ਰੁਪਏ ਦੀ ਠੱਗੀ। ਉਹਨਾਂ ਨੇ ਕਿਤੇ ਕਿਹਾ ਹੋਣਾ ਜੀ ਤੁਹਾਡੀ ਲਾਟਰੀ ਨਿਕਲੀ ਹੈ, ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓ ਜੀ, ਐਂ ਜੀ ਤੁਹਾਨੂੰ ਪੈਸੇ ਆਉਣਗੇ ਜੀ, ਫਲਾਂ ਆਊਗਾ, ਢਿਮਕਾ ਆਊਗਾ। ਉਹ ਬੰਦੇ ਇੰਨੇ ਸ਼ਾਤਰ ਦਿਮਾਗ ਹੁੰਦੇ ਨੇ ਵੀ ਉਹ ਤੁਹਾਨੂੰ ਦੇਖ ਲੈਣਗੇ ਵੀ ਇਹ ਬੰਦਾ ਠੇਠ ਜਾਂ ਅਨਪੜ੍ਹ ਹੈ, ਜਾਂ ਕਈ ਪੜ੍ਹੇ ਲਿਖੇ ਵੀ ਵਿਚਾਰੇ ਬਹੁਤੀ ਦੂਰ ਨਹੀਂ ਗਏ ਹੁੰਦੇ, ਦੁਨੀਆਂਦਾਰੀ 'ਚ ਨਹੀਂ ਵਿਚਰੇ ਹੁੰਦੇ, ਕਿਉਂਕਿ ਉਹਨਾਂ ਨੇ ਇਕੱਲਾ ਕਿਤਾਬਾਂ ਦਾ ਗਿਆਨ ਲਿਆ ਹੁੰਦਾ, ਦੁਨੀਆ ਦਾ ਗਿਆਨ ਨਹੀਂ ਲੈਣਾ, ਕਿਉਂਕਿ ਇਕੱਲੇ ਕਿਤਾਬਾਂ ਦੇ ਗਿਆਨ ਨਾਲ ਜ਼ਿੰਦਗੀ ਨਹੀਂ ਚੱਲਦੀ ਹੁੰਦੀ, ਜ਼ਿੰਦਗੀ ਦੁਨੀਆ ਦੇ ਗਿਆਨ ਨਾਲ ਚੱਲਦੀ ਹੈ। ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਸ਼ਾਤਰ ਹਾਂ, ਪਰ ਅਕਾਲ ਪੁਰਖ ਦੀ ਦਇਆ ਮਿਹਰ ਬਹੁਤ ਹੈ ਵੀ ਓਨਾ ਕੁ ਬੁੱਧੀ ਦਿੱਤੀ ਆ ਮਹਾਰਾਜ ਨੇ ਵੀ ਸੋਚ ਲਈਦਾ, ਜਿੰਨੀ ਕੁ ਪਰਮੇਸ਼ਰ ਨੇ ਕਿਰਪਾ ਕੀਤੀ ਵੀ ਹੈ। ਤੇ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਭਾਈ ਜੇ ਤੁਹਾਨੂੰ ਕੋਈ ਕਹਿ ਦੇ ਲਾਟਰੀ ਨਿਕਲ ਆਈ ਜਾਂ ਤੁਹਾਡੀ ਅਸੀਂ ਮਦਦ ਕਰਦੇ ਹਾਂ ਜਾਂ ਤੁਹਾਡਾ ਫਲਾਂ ਹੈ ਢਿੰਕ ਹੈ, ਉਹ ਚੱਕਰਾਂ 'ਚ ਨਾ ਪਾਓ। ਕਿਰਪਾ ਕਰਕੇ ਕਿਸੇ ਸਿਆਣੇ ਬੰਦੇ ਤੋਂ ਪਹਿਲਾਂ ਆਂਢ ਗੁਆਂਢ 'ਚ ਕਿਸੇ ਪੜ੍ਹੇ ਲਿਖੇ ਜਾਣਕਾਰ ਬੰਦੇ ਤੋਂ, ਜਿਹੜਾ ਦੁਨੀਆ ਦੇ ਵਿੱਚ ਵਿਚਰਦਾ, ਉਹਨੂੰ ਨੰਬਰ ਦਿਖਾ ਲਿਆ ਕਰੋ ਤੇ ਉਹਦੇ ਨਾਲ ਰਾਏ ਮਸ਼ਵਰਾ ਕਰ ਲਿਆ ਕਰੋ ਤੇ ਤੁਹਾਡਾ ਨੁਕਸਾਨ ਹੋਣੋਂ ਬਚ ਸਕਦਾ ਹੈ। ਠੀਕ ਹੈ, ਦੇਖੋ ਜੀ, ਮੈਂ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਮੈਂ ਸੋਸ਼ਲ ਮੀਡੀਆ ਰਾਹੀਂ ਜਿੰਨਾ ਕੁ ਆਪਣਾ ਯੋਗਦਾਨ ਪਾ ਸਕਦਾ ਇਹ ਓਨਾ ਕੁ ਮੈਂ ਅਕਸਰ ਪਾਉਂਦਾ ਰਹਿੰਦਾ। ਮੇਰੇ ਚੈਨਲ 'ਤੇ ਪੁਰਾਣੀ ਵੀ 1-2 ਸਾਲ ਪੁਰਾਣੀ ਵੀਡੀਓ ਵੀ ਪਈ ਹੈ ਜਿਹੜੀ ਮੇਰੇ ਨਾਲ ਵੀ ਵਾਪਰਦੀ ਸੀ, ਮੈਂ ਉਹ ਬਣਾ ਕੇ ਪਾਈ ਸੀ। ਤੇ ਅਕਸਰ ਹੀ ਲੋਕ ਠੱਗੋ ਠੱਗੀ ਆ, ਤੁਹਾਡੇ ਨਾਲ ਫੇਸਬੁੱਕ 'ਤੇ ਵੀ ਜੁੜ ਕੇ ਕਹਿਣਗੇ ਮੁੜ ਕੇ ਬਿੰਦ ਨੂੰ ਮੇਰਾ ਬੱਚਾ ਬਿਮਾਰ ਆ, ਉਹਦਾ ਆਪਰੇਸ਼ਨ ਹੋਣਾ, ਮੈਨੂੰ ਐਂ ਕਰ ਦਿਓ, ਇਹ ਕਰ ਦਿਓ। ਉਹਨਾਂ ਚੀਜ਼ਾਂ ਤੋਂ ਬਚੋ। ਔਰ ਉਹ ਫਸਾਉਂਦੇ ਵੀ ਕਿਹਨੂੰ ਹੈ? ਜਿਹੜੇ ਮਿਡਲ ਕਲਾਸ ਜਾਂ ਮਿਡਲ ਕਲਾਸ ਤੋਂ ਥੱਲੇ ਵਾਲੇ ਪਰਿਵਾਰ ਹੈ, ਠੀਕ ਹੈ। ਹਾਈ ਪ੍ਰੋਫਾਈਲ ਲੋਕਾਂ ਤੱਕ ਕਿਸੇ ਦੀ ਪਹੁੰਚ ਨਹੀਂ ਹੁੰਦੀ, ਅਗਲੇ ਨੂੰ ਪਤਾ ਹੁੰਦਾ ਵੀ ਇਹਦੀ ਪਹੁੰਚ ਹੋਵੇ ਕਢਾ ਲੂਗਾ। ਜਿਵੇਂ ਤੁਸੀਂ ਇੱਕ ਵਾਰੀ ਸੁਣਿਆ ਹੋਣਾ ਵੀ ਉਹ ਮਹਾਰਾਣੀ ਪਰਨੀਤ ਕੌਰ ਦੇ ਅਕਾਊਂਟ 'ਚੋਂ ਪੈਸੇ ਉੱਡ ਗਏ ਸੀ, ਪਤਾ ਨਹੀਂ 22-23 ਲੱਖ ਰੁਪਈਆ, ਤੇ ਕਹਿੰਦੇ ਸੀ ਕੁਛ ਦਿਨਾਂ 'ਚ ਹੀ ਪੁਲਿਸ ਨੇ ਵਾਪਸ ਕਰਾ ਲਿਆ ਸੀ। ਤੇ ਹੁਣ ਮਾਤੜ ਭਰਾ ਦਾ ਕਿਸੇ ਦਾ ਉੱਡ ਜੇ ਤਾਂ ਕਿਸੇ ਨੇ ਗੱਲ ਨਹੀਂ ਸੁਣਨੀ, ਪਹਿਲੀ ਗੱਲ ਤਾਂ ਰਿਪੋਰਟ ਵੀ ਨਹੀਂ ਲਿਖਣੀ ਕਿਸੇ ਨੇ।
ਠੀਕ ਹੈ, ਬਾਕੀ ਅੱਜ ਕੱਲ੍ਹ ਦੌਰ ਇਹੋ ਜਿਹਾ ਵੀ ਜੇ 92 ਵਾਲੇ ਨੰਬਰ 'ਤੇ ਇਹ ਗੱਲਬਾਤ ਵੀ ਹੁੰਦੀ ਹੈ ਤਾਂ ਫਿਰ ਭਾਈ ਪੁੱਛ ਗਿੱਛ ਵੀ ਹੋ ਜਾਂਦੀ ਹੈ ਕਈ ਵਾਰੀ। ਅਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਆਪਣਾ ਸੁਚੇਤ ਰਹੋ। ਜ਼ਰੂਰੀ ਨਹੀਂ 92 ਵਾਲਾ ਨੰਬਰ, ਆਪਣੇ ਇੰਡੀਆ ਦੇ ਵੀ ਬਹੁਤ ਸਾਰੇ ਨੰਬਰ ਨੇ ਜਿਨ੍ਹਾਂ ਤੋਂ ਫਰਾਡ ਹੁੰਦਾ ਰਹਿੰਦਾ। ਮੈਂ ਕਾਫੀ ਇਹ ਦੇਖੀਆਂ ਮੰਨ ਕੇ ਗੱਲਾਂ। ਇੱਕ ਵਾਰ ਕਿਤੇ ਜਦੋਂ ਮੈਂ ਉੱਤਰਾਖੰਡ ਰਹਿੰਦਾ ਹੁੰਦਾ ਸੀ, ਉੱਥੇ ਇੱਕ ਆਰਮੀ ਦੇ ਬੰਦੇ ਨਾਲ ਹੋਈ, ਉਹਦੇ ਤੋਂ 1,80,000 ਰੁਪਈਆ ਕਿ 2 ਲੱਖ ਰੁਪਈਆ ਪਵਾ ਗਏ ਅਤੇ ਬਾਅਦ 'ਚ ਉਹਦਾ ਬਲੱਡ ਪ੍ਰੈਸ਼ਰ ਵਧੇ। ਉਹਨੂੰ ਕਹਿੰਦੇ ਲਾਟਰੀ ਨਿਕਲੀ ਵੀ। ਦੱਸ ਮੂਰਖਾ, ਜਦੋਂ ਪੜ੍ਹਿਆ ਲਿਖਿਆ ਤੂੰ ਲਾਟਰੀ ਪਾਈ ਨਹੀਂ, ਨਿਕਲੀ ਕਿੱਥੋਂ? ਅਤੇ ਇੱਕ ਵਾਰ ਚੰਗੇ ਭਲੇ ਇੱਕ ਹੋਸਪਿਟਲ ਦੇ ਮੁਲਾਜ਼ਮ ਨਾਲ ਵੀ ਐਂ ਹੋਈ ਸੀ, ਉਹ ਤੋਂ 60,000 ਰੁਪਈਆ ਕਹਿੰਦੇ, ਅਤੇ ਉਹ ਕੁਦਰਤੀ ਕਿਤੇ ਉਸ ਟਾਈਮ ਪਹਾੜਾਂ 'ਚ ਨੈਟਵਰਕ ਘੱਟ ਹੁੰਦਾ, ਬੈਂਕਾਂ ਦਾ ਨੈਟਵਰਕ ਨਹੀਂ ਸੀ, ਹੋਏ ਨਹੀਂ, ਅਤੇ ਕੁਦਰਤੀ ਮੈਂ ਅਤੇ ਮੇਰਾ ਇੱਕ ਦੋਸਤ ਖੜ੍ਹੇ ਸੀ, ਉਹਦਾ ਫੋਨ ਆ ਗਿਆ ਵੀ ਮੇਰੇ ਪੈਸੇ ਨਹੀਂ ਗਏ, ਮੇਰੇ ਨਾਲ ਵਾਲੇ ਨੂੰ ਕਹਿੰਦਾ। ਉਹ ਜਦੋਂ ਪੁੱਛਿਆ ਕਾਹਦੇ ਵਾਸਤੇ, ਕਹਿੰਦਾ ਵੀ ਮੇਰੀ ਲਾਟਰੀ ਨਿਕਲੀ ਸੀ, ਐਂ ਕਰਕੇ ਉਹਨਾਂ ਨੂੰ ਭੇਜਣਾ ਸੀ। ਉਹ ਸੀਗਾ ਮੂਰਖਾ, ਤੂੰ ਪਾਈ ਨਹੀਂ, ਲਾਟਰੀ ਕਿੱਥੋਂ ਨਿਕਲੇ? ਫਿਰ ਉਹ ਕਹਿ ਕੇ ਬੈਂਕ ਵਾਲੇ ਨੂੰ ਹੋਲਡ ਲਵਾਏ। ਵੀ ਐਂ ਦੀਆਂ ਚੀਜ਼ਾਂ ਦਾ ਮੇਰੇ ਭਰਾ ਧਿਆਨ ਰੱਖਿਆ ਕਰੋ, ਕਿਉਂਕਿ ਸਾਡਾ ਕੰਮ ਹੈ, ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਬੁੱਧੀ ਬਖਸ਼ੀ ਹੈ, ਉਨਾ ਕੁ ਅਸੀਂ ਆਪਦੇ ਵੱਲੋਂ ਜ਼ਿੰਮੇਵਾਰੀ ਸਮਝ ਕੇ ਕੋਸ਼ਿਸ਼ ਕਰਦੇ ਹਾਂ। ਠੀਕ ਹੈ ਜੀ, ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ, ਦੁਨੀਆ ਦੀ ਜਾਣਕਾਰੀ ਲਈ ਜਿੰਨੀ ਕੁ ਸਾਡੇ ਕੋਲੇ ਮੁਹੱਈਆ ਹੁੰਦੀ ਹੈ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ ਕਮੈਂਟਾਂ ਰਾਹੀਂ ਆਪਣੀ ਭਾਈ ਰਾਏ ਵੀ ਦਿਓ ਸਾਨੂੰ ਵੀ ਅਸੀਂ ਚੈਨਲ ਦੇ ਵਿੱਚ ਕੀ ਸੋਧ ਕਰ ਸਕੀਏ। ਅਤੇ ਕਈ ਵਾਰ ਕਈ ਬੰਦੇ ਬੜੇ ਗਲਤ ਤਰੀਕੇ ਨਾਲ ਬੋਲਦੇ ਆ ਮੇਰੇ ਭਰਾ, ਉਹ ਥੋੜ੍ਹਾ ਜਿਹਾ ਆਪਦਾ ਗੁਰੇਜ਼ ਕਰਿਆ ਕਰੋ। ਜੇ ਨਹੀਂ ਵੀਡੀਓ ਚੰਗੀ ਲੱਗਦੀ ਹੁੰਦੀ, ਨਾ ਦੇਖਿਆ ਕਰੋ। ਬਾਕੀ ਮੇਰੀ ਕੋਈ ਵੀਡੀਓ ਨਾ ਤਾਂ ਕੋਈ ਗਲਤ ਮਸਲੇ 'ਤੇ ਹੁੰਦੀ ਹੈ, ਨਾ ਕੋਈ ਗਲਤ ਹੁੰਦੀ ਹੈ। ਕੋਈ ਮੁੱਦਾ ਹੁੰਦਾ ਤਾਂ ਮੈਂ ਉਹਦੇ 'ਤੇ ਹੀ ਬਣਾ ਕੇ ਪਾਉਂਦਾ, ਨਹੀਂ ਇੱਦਾਂ ਮੈਂ ਕੋਈ ਵੀਡੀਓ ਨਹੀਂ ਪਾਉਂਦਾ ਹੁੰਦਾ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।